ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਠਿੰਡਾ ਜ਼ਿਲ੍ਹੇ ਦੇ ਪਿੰਡ ਵਿਰਕ ਕਲਾਂ ਵਿਖੇ ਖੜੇ ਹਾਂ। ਇੱਥੇ ਇੱਕ ਕੁੜੀ ਨੂੰ ਆਪਣੇ ਪਿੰਡ ਦੇ ਹੀ ਮੁੰਡੇ ਦੇ ਨਾਲ ਵਿਆਹ ਕਰਾਉਣਾ ਬਹੁਤ ਮਹਿੰਗਾ ਪੈ ਗਿਆ। ਅੱਜ ਉਸੇ ਘਰ ਦੇ ਬਿਲਕੁਲ ਸਾਹਮਣੇ ਖੜੇ ਹਾਂ ਜਿਸ ਘਰ ਦੇ ਵਿੱਚ ਕੁੜੀ ਆਪਣੇ ਪਿੰਡ ਦੇ ਹੀ ਮੁੰਡੇ ਦੇ ਨਾਲ ਵਿਆਹ ਕਰਵਾਉਂਦੀ ਹੈ। ਉਸ ਦਾ ਅੱਜ ਉਸਦੇ ਮਾਂ ਬਾਪ ਵੱਲੋਂ, ਉਸਦੇ ਬਾਪ ਅਤੇ ਉਸਦੇ ਭਰਾ ਵੱਲੋਂ ਪਰਿਵਾਰ ਦੇ ਕਹਿਣ ਅਨੁਸਾਰ ਕਹੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਨਾਲ ਹੀ ਉਸ ਦੀ 1.5 ਸਾਲ ਦੀ ਧੀ ਹੁੰਦੀ ਹੈ ਤੇ ਉਸ ਧੀ ਦਾ ਵੀ ਕਹੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਉਸ ਪਰਿਵਾਰ ਦੇ ਵਿੱਚ ਖੜੇ ਹਾਂ। ਅੱਜ ਤੁਹਾਨੂੰ ਪੂਰੀ ਗੱਲਬਾਤ ਸੁਣਾਵਾਂਗੇ ਪਰਿਵਾਰ ਤੋਂ, ਪਰਿਵਾਰ ਦੇ ਜੀਆਂ ਤੋਂ, ਪਰਿਵਾਰ ਦੇ ਮੈਂਬਰਾਂ ਤੋਂ ਗੱਲਬਾਤ ਸੁਣਾਵਾਂਗੇ ਕਿ ਕੀ ਕੁਝ ਹੋਇਆ, ਸਾਰਾ ਕੁਝ ਕਿੰਨਾ ਮਹਿੰਗਾ ਪੈ ਗਿਆ ਕੁੜੀ ਨੂੰ ਆਪਣੇ ਪਿੰਡ ਦੇ ਮੁੰਡੇ ਦੇ ਨਾਲ ਲਵ ਮੈਰਿਜ ਕਰਵਾਉਣਾ। ਕਿਉਂ ਹੋਇਆ ਇਹ ਸਾਰਾ ਕੁਝ? ਪਹਿਲਾਂ ਕੀ ਉਹ ਮਾਹੌਲ ਸੀ, ਕਿ ਪਹਿਲਾਂ ਪਰਿਵਾਰ ਨੂੰ ਕੋਈ ਧਮਕੀਆਂ ਆਈਆਂ ਜਾਂ ਕੋਈ ਪਰਿਵਾਰ ਦੇ ਵਿੱਚ ਹੋਰ ਵੀ ਕੋਈ ਗੱਲਬਾਤ ਚੱਲਦੀ ਸੀ, ਕੀ ਪਰਿਵਾਰ ਇੱਕ ਦੂਜੇ ਦੇ ਨਾਲ ਮਿਲਦਾ ਸੀ, 4 ਸਾਲ ਬਾਅਦ ਆਖਿਰ ਕੀ ਹੋਇਆ? ਇਹ ਸਾਰਾ ਕੁਝ ਅੱਜ ਤੁਹਾਨੂੰ ਪਰਿਵਾਰ ਦੇ ਨਾਲ ਮਿਲਾਉਂਦੇ ਹਾਂ, ਪਰਿਵਾਰ ਤੋਂ ਜਾਣਕਾਰੀ ਦੇ।
ਬਸ ਇਹ ਬੱਚਾ ਬਿਮਾਰ ਸੀਗਾ, ਉਹਨੂੰ ਦਵਾਈ ਦਵਾਉਣ ਗਏ ਸੀ ਮੈਡੀਕਲ ਤੇ।
ਇਹ ਪਹਿਲਾਂ ਇਹ ਦੱਸੋ ਵੀ ਜਿਹੜੀ ਲਵ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
4 ਸਾਲ ਹੋ ਗਏ।
4 ਸਾਲ ਸੀ?
4 ਸਾਲ ਹੋ ਗਏ।
ਜੀ।
ਉਸ ਤੋਂ ਪਹਿਲਾਂ ਕਦੇ ਮਾਤਾ ਵੀ ਕੋਈ ਪਰਿਵਾਰ ਨਾਲ ਕੋਈ ਮਿਲਵਰਤਨ ਸੀ ਜਾਂ ਉਹ ਕੋਈ ਧਮਕੀ ਧੁਮਕੀ ਆਉਂਦੀ ਹੋਵੇ?
ਨਹੀਂ, ਕੋਈ ਨਹੀਂ ਆਈ ਸੀਗੀ ਜੀ।
ਕੁੜੀ
ਉਹ ਕਿਹੜੀ ਕਾਸਟ ਤੋਂ ਸੰਬੰਧ ਰੱਖਦੇ ਸੀ ਤੇ ਤੁਸੀਂ ਕਿਹੜੀ ਕਾਸਟ ਤੋਂ ਸੰਬੰਧ ਰੱਖਦੇ ਸੀ?
ਅਸੀਂ ਸ਼ਰਮੇ ਆ, ਉਹ ਜ਼ਿਮੀਂਦਾਰ ਸੀਗੇ।
ਉਹ ਜ਼ਿਮੀਂਦਾਰ ਸੀ।
ਹਾਂਜੀ।
ਅੱਜ ਤੋਂ 4 ਸਾਲ ਪਹਿਲਾਂ ਜਾਣੀ ਕਿ ਇਹਨਾਂ ਦੀ ਲਵ ਮੈਰਿਜ ਹੋ ਗਈ ਸੀ।
ਹੋ ਗਈ ਸੀਗੀ, ਹਾਂ, ਵਧੀਆ ਵੱਸਦੇ ਸੀ। ਉਦੋਂ ਬਾਅਦ ਚ ਕੋਈ ਉਹਨਾਂ ਨਾਲ ਗੱਲਬਾਤ ਹੈ ਨਹੀਂ ਸੀਗੀ।
ਹੂੰ। ਹੂੰ।
ਤੇ ਹੁਣ ਗੁੜੀਆ ਨੂੰ ਖੰਘ ਜ਼ੁਕਾਮ ਸੀਗਾ, ਮੈਡੀਕਲ ਤੇ ਦਵਾਈ ਦਵਾਉਣ ਗਏ ਸੀਗੇ।
ਹੂੰ। ਹੂੰ।
ਉੱਥੇ ਉਹਦੇ ਪਾਪੇ ਨੇ ਤੇ ਗੁੜੀਆ ਦੇ ਭਰਾ ਨੇ ਵਾਰਦਾਤ ਕੀਤੀ ਹੈਗੀ, ਕਹੀ ਮਾਰੀ ਹੈ ਮੇਰੀ ਨੂੰਹ ਦੇ ਵੀ, ਤੇ 1.5 ਸਾਲ ਦੀ ਮੇਰੀ ਬੱਚੀ ਹੈ, ਉਹਦੇ ਵੀ ਕਹੀ ਮਾਰੀ ਹੈ ਜੀ।
ਹੂੰ। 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 ਇਹ ਕੋਰਟ ਮੈਰਿਜ ਸੀ, ਜਿਵੇਂ ਆਪਾਂ ਕੋਰਟ ਦੇ ਵਿੱਚ ਸਾਰੇ ਉਸ ਤਰ੍ਹਾਂ ਹੀ ਹੋਈ ਸੀ ਪਹਿਲਾਂ?
ਹਾਂਜੀ, ਹਾਂਜੀ, ਸਾਰੀ ਉਵੇਂ ਹੋਈ ਸੀ।
ਹੂੰ।
ਤੇ
ਬੱਚੀ ਦਾ ਤਾਂ ਕੋਈ ਕਸੂਰ ਨਹੀਂ ਸੀ, ਬੱਚੀ ਦੇ ਵੀ
ਬੱਚੀ ਦਾ ਕੋਈ ਕਸੂਰ ਨਹੀਂ ਸੀਗਾ ਜੀ, ਬੱਚੀ ਦਾ ਤਾਂ ਕੋਈ ਕਸੂਰ ਹੀ ਹੈ ਨਹੀਂ ਸੀਗਾ।
ਪਿੰਡ ਦੇ ਵਿੱਚ ਇਸ ਤੋਂ ਬਾਅਦ ਕੋਈ ਜਦੋਂ ਲਵ ਮੈਰਿਜ ਹੋ ਜਾਂਦੀ ਹੈ, ਪੰਚਾਇਤ ਹੋ ਜਾਂਦੀ ਹੈ, ਕਈ ਵਾਰ ਪਿੰਡ ਦੇ ਵਿੱਚ ਫੈਸਲਾ ਲਿਆ ਜਾਂਦਾ ਵੀ ਇਹ ਦੋਨੇ ਕੁੜੀ ਤੇ ਮੁੰਡਾ ਰਹਿ ਸਕਦਾ ਜਾਂ ਨਹੀਂ ਰਹਿ ਸਕਦੇ, ਇਹੋ ਜਿਹਾ ਕੋਈ ਪਿੰਡ ਦੇ ਵਿੱਚ ਹੋਇਆ, ਪੰਚਾਇਤ ਹੋਈ?
ਨਹੀਂ, ਨਹੀਂ, ਕੋਈ ਨਹੀਂ ਹੋਇਆ ਸੀ, ਪੰਚਾਇਤ ਹੋਈ ਨਹੀਂ ਸੀਗੀ ਜੀ।
ਹੂੰ।
ਇਹ ਆ ਪਹਿਲਾਂ ਬਾਹਰ ਰਹਿੰਦੇ ਸੀ, ਫਿਰ ਆਪਦੀ ਖੁਸ਼ੀ ਨਾਲ ਇੱਥੇ ਰਹਿਣ ਲੱਗ ਗਏ ਸੀਗੇ ਆ ਕੇ।
ਕਿੰਨਾ ਚਿਰ ਮੁੰਡਾ ਤੇ ਇਹ ਗੁੱਡੀ ਇਹ ਬਾਹਰ ਰਹੇ ਹੈ?
8 ਮਹੀਨੇ ਰਹੇ ਜੀ।
8 ਮਹੀਨੇ?
ਹਾਂ, 8 ਮਹੀਨੇ।
ਲਵ ਮੈਰਿਜ ਤੋਂ ਬਾਅਦ?
ਹਾਂਜੀ।
ਉਸ ਤੋਂ ਬਾਅਦ ਫਿਰ ਪਿੰਡ ਆ ਜਾਂਦੇ ਆ?
ਪਿੰਡ ਆ ਜਾਂਦੇ ਆ, ਵਧੀਆ ਠੀਕ ਰਹਿੰਦੇ ਹੈਗੇ।
ਹੂੰ। ਜੀ।
ਨਾ ਕੋਈ ਉੱਧਰੋਂ ਗੱਲ ਹੁੰਦੀ ਹੈ, ਨਾ ਇੱਧਰੋਂ ਹੁੰਦੀ ਹੈ।
ਹੂੰ।
ਤੇ ਜਿਹੜੀ ਆ ਹੁਣ ਹੋਈ ਹੈ ਤਾਂ ਅਚਾਨਚੱਕ ਹੀ ਹੋਈ ਹੈ ਇਹ।
ਜਿਹੜੀ ਇਹਨੇ ਲਵ ਮੈਰਿਜ ਹੋਈ ਹੈ, ਉਹ ਕਿਸ ਤਰ੍ਹਾਂ ਇਕੱਠੇ ਪੜ੍ਹਦੇ ਸੀ ਜਾਂ ਇਕੱਠੇ ਕਿਤੇ ਜੌਬ ਕਰਦੇ ਸੀ?
ਨਹੀਂ, ਇਕੱਠੇ ਪੜ੍ਹਦੇ ਵੀ ਸੀਗੇ, ਅੱਡੋ ਅੱਡੀ ਸਕੂਲਾਂ 'ਚ ਸੀਗੇ।
ਹੂੰ।
ਬਸ ਜਦੋਂ ਲਵ ਮੈਰਿਜ ਕਰਾਈ ਉਦੋਂ ਪਤਾ ਲੱਗਿਆ ਇਹਨਾਂ ਨੂੰ।
ਤੁਹਾਨੂੰ
ਤੁਹਾਨੂੰ ਵੀ ਨਹੀਂ ਪਤਾ ਸੀ?
ਨਹੀਂ, ਪਤਾ ਨਹੀਂ ਸੀਗਾ।
ਤੁਸੀਂ ਫਿਰ ਉਦੋਂ ਕਿਵੇਂ ਸਮਝਿਆ ਵੀ ਜਦੋਂ ਲਵ ਮੈਰਿਜ ਹੁੰਦੀ ਆ, 3 ਮਹੀਨੇ ਚਾਰਾਂ ਬਾਅਦ ਘਰੇ ਆ ਜਾਂਦੇ ਆ, ਤੁਹਾਨੂੰ ਨਹੀਂ ਡਰ ਲੱਗਿਆ ਵੀ ਪਿੰਡ ਦੀ ਕੁੜੀ ਹੈ?
ਨਹੀਂ ਲੱਗਿਆ ਸੀਗਾ ਜੀ, ਅਸੀਂ ਉਹਨਾਂ ਨੂੰ ਕੁੜੀ ਵਾਪਸ ਦੇ ਦਿੱਤੀ ਸੀਗੀ।
ਅੱਛਾ।
ਫਿਰ 3 ਮਹੀਨੇ ਉਹਨਾਂ ਦੇ ਕੋਲੇ ਰਹੀ ਹੈਗੀ।
ਹੂੰ।
ਉਦੋਂ ਉਹਦੇ ਪਿਓ ਨੇ ਕੋਈ ਕਦਮ ਨਹੀਂ ਚੱਕਿਆ ਹੈਗਾ।
ਹੂੰ।
ਫਿਰ ਗੁੜੀਆ ਆਪਣੇ ਆਪ ਆ ਗਈ ਹੈਗੀ।
ਹੂੰ।
ਫਿਰ ਇਹ ਰਹਿਣ ਲੱਗ ਗਏ ਇਕੱਠੇ, ਬਾਹਰ 8 ਮਹੀਨੇ ਇਕੱਠੇ ਰਹੇ ਆ।
ਹੂੰ।
ਤੇ ਅਸੀਂ ਵਾਪਸ ਕਰਤੀ ਸੀ ਕਿਰਾਂ।
ਅੱਛਾ, ਤੁਸੀਂ ਵਾਪਸ ਕਰ ਪਿੰਡ ਦਾ ਹੋਣ ਕਰਕੇ?
ਪਿੰਡ ਦਾ ਹੋਣ ਕਰਕੇ ਵਾਪਸ ਕਰਤੀ ਸੀ।
ਇਹ ਜਦੋਂ ਵਾਪਸ ਹੋਈ ਆ, ਉਦੋਂ ਵੀ ਕੋਈ ਪੰਚਾਇਤ ਹੋਈ ਹੋਣੀ ਆ, ਨਗਰ ਦੇ ਮੋਹਤਬਾਰ ਬੰਦੇ ਪੈ ਗਏ ਹੋਣੇ ਆ ਵਿੱਚ, ਤੇ ਤੁਸੀਂ ਆਪਣੇ ਆਪ ਹੀ ਕਹਿਤਾ ਵੀ ਤੂੰ ਚਲੀ ਜਾ?
ਦੇ ਸੀਗੇ ਜੀ ਚੌਂਕੀ 'ਚ, ਉੱਥੋਂ ਅਸੀਂ ਵਾਪਸ ਕਰਤੀ ਸੀ।
ਜੀ।
ਚੌਂਕੀ 'ਚ ਬੁਲਾ ਲਏ ਸੀਗੇ, ਉੱਥੋਂ ਉਹਨਾਂ ਕੋਲੇ ਫੜਾਤੀ ਸੀਗੀ।
ਉਹ ਘਰੇ ਲੈ ਗਏ ਆਪਦੇ ਉਸ ਤਰ੍ਹਾਂ?
ਹਾਂਜੀ, ਘਰੇ।
ਉਸ ਤੋਂ ਬਾਅਦ ਕੁੜੀ ਜਦੋਂ ਆਉਂਦੀ ਹੈ, ਉਹਨਾਂ ਦੀ ਸਹਿਮਤੀ ਨਾਲ ਆਉਂਦੀ ਹੈ ਜਾਂ ਕੁੜੀ ਆਪਦੀ ਮਨ ਮਰਜ਼ੀ ਨਾਲ ਫੇਰ ਆ ਜਾਂਦੀ ਹੈ?
ਪਤਾ ਨਹੀਂ ਜੀ, ਆਪਦੀ ਮਰਜ਼ੀ ਨਾਲ ਆਉਂਦੀ ਹੈ ਜਾਂ ਕਿਸ ਤਰ੍ਹਾਂ।
ਉਸ ਤੋਂ ਬਾਅਦ ਜਦੋਂ ਆਉਂਦੀ ਹੈ, ਫਿਰ ਚਲੇ ਜਾਂਦੇ ਹੈ, ਬਾਹਰ ਰਹਿੰਦੇ ਆ?
ਹਾਂ, ਫਿਰ 8 ਮਹੀਨੇ ਬਾਹਰ ਰਹਿੰਦੇ ਆ ਜੀ।
8 ਮਹੀਨੇ ਬਾਅਦ ਫੇਰ ਆ ਜਾਂਦੇ ਘਰੇ?
ਫੇਰ ਘਰੇ ਆ ਜਾਂਦੇ ਆ।
ਉਸ ਤੋਂ ਬਾਅਦ ਲੜਕੀ ਦੇ ਪਰਿਵਾਰ ਵੱਲੋਂ ਤੁਹਾਨੂੰ ਕੋਈ ਧਮਕੀ ਨਹੀਂ ਆਈ?
ਨਹੀਂ, ਕੋਈ ਨਹੀਂ ਆਈ ਸੀ।
ਜਾਂ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੋਈ ਧਮਕੀ ਆਈ ਹੋਵੇ?
ਨਹੀਂ, ਉਹ ਤੋਂ ਬਾਅਦ ਤਾਂ ਕੋਈ ਨਹੀਂ ਆਈ ਹੈਗੀ।
ਜੀ। ਇੱਕ ਤੁਸੀਂ ਮਾਮੇ ਦਾ ਜ਼ਿਕਰ ਕਰ ਰਹੇ ਸੀ ਨਾ ਕੁਛ ਵਿੱਚ।
ਹਾਂਜੀ, ਮਾਮਾ ਧਮਕੀ ਦਿੰਦਾ ਸੀਗਾ।
ਲੜਕੀ
ਹੁਣ ਵੀ ਦੇ ਰਿਹਾ ਸੀਗਾ।
ਕੀ ਕਹਿੰਦੇ ਸੀ?
ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਉਪੜਾਂਗੇ।
ਹੂੰ।
ਤੇ ਪਰ ਸਾਨੂੰ ਐ ਸੀਗਾ ਵੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ।
ਤੇ ਬਸ ਗੁੜੀਆ ਦਵਾਈ ਦਵਾਉਣ ਗਈ ਹੈ ਮੈਡੀਕਲ ਤੇ।
ਹੂੰ।
ਤੇ ਉੱਥੇ ਬੈਠੀ ਤੇ ਉਹਦੇ ਭਰਾ ਨੇ ਤੇ ਉਹਦੇ ਪਾਪੇ ਨੇ ਕਹੀ ਨਾਲ ਵਾਰ ਕੀਤਾ ਹੈ।
ਹੂੰ।
ਇਹ ਤਾਂ ਫਿਰ ਇੱਕ ਜਦੋਂ 4 ਸਾਲ ਲੰਘ ਜਾਂਦੇ ਆ ਵੀ ਆਰਾਮ ਨਾਲ ਲੰਘਦੇ ਆ, ਫਿਰ ਅਚਾਨਕ ਕੀ ਐਸਾ ਲੱਗਦਾ ਤੁਹਾਨੂੰ, ਕੀ ਹੋ ਗਿਆ ਹੋਊਗਾ, ਜਾਂ ਕੋਈ ਕਿਸੇ ਨੂੰ ਇੱਕ ਦੂਜੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਾ, ਕੋਈ ਗੱਲਬਾਤ ਨਹੀਂ ਹੋਈ। ਬਸ ਸਾਨੂੰ ਤਾਂ ਕੱਲ੍ਹ ਉਹਦੀ ਪਤਾ ਲੱਗਿਆ ਜਦੋਂ ਇਹ ਕੰਮ ਹੋ ਗਿਆ।
ਸਮਾਂ ਕਿੰਨਾ ਕੁ ਸੀ ਜਦੋਂ ਦਵਾਈ ਲੈਣ ਕਹਿੰਦੇ ਆ?
9:30 ਦਾ ਟਾਈਮ ਸੀ।
9:30। ਲੜਕੀ ਪਹਿਲੀ ਵਾਰ ਇਕੱਲੀ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਕਾਫੀ ਵਾਰ ਗਈ ਹੋਈ?
ਨਹੀਂ, ਇੱਕ ਦੋ ਵਾਰੀ ਪਹਿਲਾਂ ਵੀ ਇਕੱਲੀ ਚਲੀ ਜਾਂਦੀ ਸੀਗੀ।
ਚਲੀ ਜਾਂਦੀ ਸੀ।
ਹਾਂ।
ਯਾਨੀ ਕਿ ਤੁਹਾਡੇ ਮਨ 'ਚ ਕੋਈ ਡਰ ਡੁੱਕਰ ਹੈ ਨਹੀਂ ਸੀ ਵੀ ਕੋਈ ਇਹੋ ਜਿਹੀ ਗੱਲ ਹੋ ਜੂਗੀ?
ਸੀਗਾ ਵੀ ਸਾਨੂੰ ਪਤਾ ਨਹੀਂ ਸੀ ਕੋਈ ਇਹੋ ਜਿਹੀ ਗੱਲ ਹੋ ਜੂ।
ਹੂੰ। ਜਦੋਂ ਮਾਤਾ ਕੁਛ ਸਮਾਂ ਲਾ ਕੇ ਜਦੋਂ ਪਹਿਲਾਂ ਲੜਕੀ ਘਰੇ ਜਾਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਵਾਪਸ ਮੋੜ ਦਿੰਦੇ, ਉਸ ਤੋਂ ਬਾਅਦ ਫਿਰ ਲੜਕੀ ਚਲੀ ਜਾਂਦੀ ਹੈ, ਪਰਿਵਾਰ ਦੇ ਵਿੱਚ ਰਹਿਣ ਲੱਗ ਪਈ ਹੈ, ਤੁਹਾਨੂੰ ਡਰ ਨਹੀਂ ਲੱਗਦਾ ਰਿਹਾ ਵੀ ਇਹ ਘਟਨਾ ਘਟ ਸਕਦੀ ਹੈ? ਮਨ ਦੇ ਵਿੱਚ ਬੰਦੇ ਦੇ ਜਿਹੜਾ ਡਰ ਹੁੰਦਾ ਹੈ, ਉਹ ਡਰ ਅੱਜ ਮੂਹਰੇ ਆ ਗਿਆ ਆਪਣੇ।
ਨਹੀਂ, ਡਰ ਸੀਗਾ ਜੀ। ਫਿਰ ਬੱਚੀ ਕਹਿੰਦੀ ਵੀ ਜਦੋਂ ਮੈਂ ਤੁਹਾਡੇ ਪੱਖ ਬੰਨੀ ਦੀ ਹੈਗੀ ਆ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ, ਮੈਂ ਇਸੇ ਘਰ 'ਚ ਹੀ ਵਸਣਾ ਹੈਗਾ।
ਹੂੰ। ਹੂੰ।
ਅਸੀਂ ਕਿਹਾ ਸੀਗਾ ਵੀ ਬਾਹਰ ਚਲੇ ਜਾਓ, ਕਹਿੰਦੇ ਨਹੀਂ, ਅਸੀਂ ਇੱਥੇ ਹੀ ਵਸਣਾ ਹੈਗਾ।
ਹੂੰ। ਹੂੰ।
ਬਾਹਰ ਗਏ ਨਹੀਂ ਲੜਕੇ।
ਤੁਸੀਂ ਵੀ ਚਾਹੁੰਦੇ ਸੀ ਵੀ ਕਿਤੇ ਹੋਰ ਰਹਿਣ ਲੱਗ ਜਾਣ?
ਹਾਂਜੀ, ਵਿਦੇਸ਼ ਰਹਿਣ ਲੱਗ ਜਾਣ।
ਹੂੰ।
ਪਰ ਉਹ ਕਹਿੰਦੀ ਵੀ ਨਹੀਂ, ਮੈਂ ਇੱਥੇ ਹੀ ਵਸਣਾ ਹੈਗਾ।
ਹੂੰ। ਇਹਦੇ ਸੰਬੰਧ 'ਚ ਤੁਸੀਂ ਕੋਈ ਥਾਣੇ ਦਰਖਾਸਤਾਂ ਦਿੱਤੀਆਂ ਕੋਈ ਐਸਐਸਪੀ ਸਾਹਿਬ ਨੂੰ ਜਾਂ ਡਿਪਟੀ ਸਾਹਿਬ ਨੂੰ?
ਨਹੀਂ, ਉਸ ਤੋਂ ਬਾਅਦ ਕੁਛ ਨਹੀਂ ਕਿਹਾ ਜੀ।
ਹੂੰ।
ਬਸ ਕੱਲ ਭਾਣਾ ਵਰਤਿਆ ਜਿਹੜਾ ਵਰਤਿਆ ਵੀਰੇ।
ਇਹ ਕਿਤੇ ਉਹਨਾਂ ਨੂੰ ਪਹਿਲਾਂ ਹੀ ਸੋਚੀ ਸਮਝੀ ਸਾਜ਼ਿਸ਼ ਲੱਗਦੀ ਹੈ ਤੁਹਾਨੂੰ ਵੀ ਉਹਨਾਂ ਨੂੰ ਪਤਾ ਹੋਵੇ ਵੀ ਜਾਣਗੇ ਅੱਜ ਜਾਂ ਨਿਗਾਹ ਰੱਖਦੇ ਹੋਣੇ ਆ ਉਹ ਫੇਰ ਕਿਤੇ ਹੈ?
ਉਹਨਾਂ ਨੂੰ ਪਤਾ ਹੈ, ਸਾਨੂੰ ਤਾਂ ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ, ਸਾਨੂੰ ਤਾਂ ਕੋਈ ਪਤਾ ਨਹੀਂ।
ਲੜਕੀ ਦੇ ਪਰਿਵਾਰ 'ਚ ਕੌਣ ਕੌਣ ਸੀ?
ਉਹਨਾਂ ਦੇ ਹੈਗੇ ਉਹ ਇੱਧਰ ਭਰਾ ਹੈ, ਮੰਮੀ ਡੈਡੀ ਹੈਗੇ, ਭਰਜਾਈ ਹੈ, ਇੱਕ ਦਾਦੀ ਹੈ ਜੀ।
ਤੇ ਪਰ ਭਰਾ ਨੇ ਤੇ ਉਹਦੇ ਡੈਡੀ ਨੇ ਕਤਲ ਕਰਿਆ ਦੋਨਾਂ ਨੇ।
ਇਹ ਕਾਹਦੇ ਨਾਲ, ਕੀ ਵਾਰ ਕੀਤਾ, ਕਿਸ ਹਥਿਆਰ ਵਰਤਿਆ ਉਹਨਾਂ ਨੇ?
ਕਹੀ ਨਾਲ ਕਰਿਆ।
ਕਹੀ ਨਾ?
ਕਹੀ ਨਾਲ, ਹਾਂ।
ਜਿਹੜੀ ਛੋਟੀ ਬੱਚੀ ਸੀ ਉਹ ਕਿੰਨੇ ਮਹੀਨਿਆਂ ਦੀ ਸੀ?
ਉਹ 1.5 ਸਾਲ ਦੀ ਹੈ।
1.5 ਸਾਲ ਦੀ ਸੀ।
1.5 ਸਾਲ ਦੀ ਬੱਚੀ ਤੇ ਵੀ ਕਹੀ ਮਾਰੀ?
ਕਹੀ ਮਾਰੀ, 1.5 ਸਾਲ ਦੀ ਬੱਚੀ ਤੇ ਮਾਰੀ।
ਕਹੀ ਉਹਨੇ ਸਿਰ 'ਚ ਮਾਰੀ ਜਾਂ ਕਿਸ ਤਰ੍ਹਾਂ ਵਾਰ ਕੀਤਾ?
ਸਿਰ 'ਚ ਮਾਰੀ ਹੈ।
ਸਿਰ 'ਚ ਮਾਰੀ।
ਸਿਰ 'ਚ ਮਾਰੀ।
ਉਹ ਲੜਕੀ ਦੀ ਤੇ ਤੁਹਾਡੀ ਜਿਹੜੀ ਪੋਤਰੀ ਹੈ ਉਹਦੀ ਮੌਕੇ ਤੇ ਮੌਤ ਹੋ ਗਈ ਜਾਂ ਹਸਪਤਾਲ ਜਾ ਕੇ ਦਮ ਤੋੜਿਆ ਉਹਨਾਂ ਨੇ?
ਮੇਰੀ ਨੂੰਹ ਦੀ ਤਾਂ ਹੋਈ ਹੈ ਮੌਕੇ ਤੇ ਜੀ। ਤੇ ਬੱਚੀ ਨੇ ਰਸਤੇ 'ਚ ਜਾ ਕੇ ਡੈੱਡ ਹੋ ਗਈ।
ਜੀ, ਹੁਣ ਜਿਹੜੀਆਂ ਦੋ ਡੈੱਡ ਬੋਡੀਆਂ ਲੜਕੀ ਦੀ ਤੇ ਤੁਹਾਡੀ ਪੋਤਰੀ ਦੀ, ਉਹ ਹੁਣ ਹਸਪੀਟਲ ਪੋਸਟਮਾਰਟਮ ਹੋ ਗਿਆ ਕਿਵੇਂ ਆ?
ਨਹੀਂ, ਲੈ ਕੇ ਗਏ ਹੋਏ ਆ।
ਜੀ, ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ?
ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੰਨੇ ਟਾਈਮ ਬਾਅਦ ਕਦਮ ਚੱਕਿਆ ਉਹਨਾਂ ਨੇ। ਅਸੀਂ ਉਹਨਾਂ ਨੂੰ ਕਦੇ ਚੰਗੀ ਮਾੜੀ ਕਹੀ ਨਹੀਂ ਸੀਗੀ। ਤੇ ਪਰ ਉਹਨਾਂ ਨੇ ਗਲਤ ਕੀਤਾ ਜਿਹੜਾ ਸਾਡੇ ਨਾਲ ਕਰਿਆ।
ਜਿਵੇਂ ਹੁਣ ਤੁਹਾਡੀ ਨੂੰਹ ਦੇ ਨਾਲ ਇਹ ਘਟਨਾ ਘਟੀ ਹੈ, ਕੀ ਲੱਗਦਾ ਮਨ ਦੇ ਵਿੱਚ ਡਰ ਤਾਂ ਤੁਹਾਡੇ ਵੀ ਹੋਣੀ ਹੈ, ਇਹ ਤੁਹਾਡੇ ਬੇਟੇ ਨਾਲ ਵੀ ਘਟ ਸਕਦੀ ਸੀ ਕਦੇ?
ਹਾਂ, ਹੋ ਸਕਦਾ ਸੀਗਾ ਜੀ।
ਜਿਹੜੇ ਬੰਦੇ ਨੇ ਆਪਦੀ ਧੀ ਤੇ ਵਾਰ ਕਰਤਾ ਹੈ, ਤੁਹਾਡੇ ਬੇਟੇ ਤੱਕ ਵੀ ਉਹ ਇਲਜ਼ਾਮ ਦੇ ਪਹੁੰਚਾ ਸਕਦਾ ਸੀ।
ਜਾ ਸਕਦਾ ਸੀਗਾ ਜੀ। ਪਰ ਉਹਨੂੰ ਨਹੀਂ ਉਹਨੇ ਕੁਛ ਕਿਹਾ। ਤੇ ਉਹਨੇ ਆਪਦੀ ਬੇਟੀ ਨੂੰ ਤੇ ਦੋਹਤੀ ਨੂੰ। ਪਰ ਸਾਨੂੰ ਦੁੱਖ ਆਏਂ ਹੈ ਵੀ ਉਹ ਬੱਚੀ ਦੇ ਕਿਉਂ ਮਾਰਿਆ।
ਦੋਹਤੀ ਦਾ ਤਾਂ ਕੋਈ ਕਸੂਰ ਨਹੀਂ।
ਚੱਲ ਜੇ ਉਹਨੇ ਆਪਦੀ ਲੜਕੀ ਦੇ ਹੀ ਮਾਰਨਾ ਸੀ ਤਾਂ ਕੋਈ ਲੱਤ ਬਾਂਹ ਤੇ ਮਾਰ ਦਿੰਦਾ, ਅਸੀਂ ਇਲਾਜ ਕਰਾ ਲੈਂਦੇ। ਕਿਸੇ ਟਾਈਮ ਗੁੱਸਾ ਆਉਂਦਾ ਬੰਦੇ ਨੂੰ, ਝਿੜਕਿਆ ਜਾਂਦਾ ਹੈ। ਪਰ ਉਹਨੇ ਮਾਂ ਕਤਲ ਨਹੀਂ ਕਰਨਾ ਸੀ।
ਤੁਹਾਡਾ ਹੱਸਦਾ ਵਸਦਾ ਪਰਿਵਾਰ
ਪਰਿਵਾਰ ਸਾਡਾ ਖਰਾਬ ਉੱਜੜ ਗਿਆ ਜੀ।
ਤੁਹਾਡਾ ਬੇਟਾ ਕੀ ਕੰਮ ਕਰਦਾ?
ਉਹ ਬੈਂਕ 'ਚ ਲੱਗਿਆ ਹੋਇਆ ਜੀ।
ਬੈਂਕ 'ਚ ਲੱਗਿਆ ਜੀ। ਹੁਣ ਤੁਹਾਡੇ ਜਿਹੜੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਿੰਨੇ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਆ ਹੁਣ?
ਤਾਂ ਮੇਰੇ ਬੇਟੇ ਨੂੰ ਪਤਾ ਵੀ ਕਿੰਨੇ ਕਰਿਆ, ਮੈਨੂੰ ਤਾਂ ਹਜੇ ਤਾਂ ਉਹਦਾ ਡੈਡੀ ਹੀ ਕਰਿਆ ਮੈਨੂੰ ਲੱਗਦਾ ਸ਼ਾਇਦ। ਦੂਜੇ ਹਜੇ ਫਰਾਰ ਨੇ ਜੀ।
ਕਿੰਨਿਆਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ? ਕਿਹੜੇ ਪਰਿਵਾਰ ਦੇ ਵਿੱਚ ਕੌਣ ਕੌਣ ਦੋਸ਼ੀ ਉਹਨਾਂ 'ਚ?
ਉਹ 'ਚ ਦੋ ਜਾਣੇ ਆ ਜੀ।
ਕੁੜੀ ਦੇ
ਭਰਾ ਤੇ ਡੈਡੀ ਆ ਉਹਦਾ।
ਜੀ, ਕੁੜੀ ਦੇ ਪਰਿਵਾਰ 'ਚ ਕੌਣ ਕੌਣ ਸੀ? ਦੋ ਭੈਣ ਭਰਾ ਹੀ ਸੀ ਉਹ?
ਹਾਂ, ਦੋ ਭੈਣ ਭਰਾ ਹੀ ਸੀਗੇ।
ਜੀ, ਹੋਰ ਕੁਝ ਕੀ ਕਹਿਣਾ ਚਾਹੁੰਦੇ ਭੈਣ ਤੁਸੀਂ?
ਬਸ ਵੀਰੇ, ਇਨਸਾਫ ਮਿਲਣਾ ਚਾਹੀਦਾ ਹੈਗਾ ਸਾਨੂੰ ਤਾਂ, ਜਾਂ ਸਾਡੀਆਂ ਜੇ ਮੋੜ ਸਕਦੇ ਆ ਤਾਂ ਬੱਚੀਆਂ ਵਾਪਸ ਆ ਜਾਣ, ਪਰ ਸਾਡਾ ਘਰ ਖਰਾਬ ਹੋ ਗਿਆ, ਬਰਬਾਦ ਹੋ ਗਿਆ। ਸਾਡੀ ਮੇਰੀ ਪੋਤੀ ਹੈ, ਬਹੁਤ 1.5 ਸਾਲ ਦੀ ਸੀ, ਬਹੁਤ ਸਿਆਣੀ ਸੀਗੀ। ਕਿਸੇ ਚੀਜ਼ ਦੀ ਉਹਨੂੰ ਕਾ ਟੋਟ ਨਹੀਂ ਸੀਗੀ, ਬਹੁਤ ਖੇਡਾਂ ਪਈਆਂ ਉਹਦੀਆਂ। ਪਰ ਅੱਜ ਸਾਰਾ ਕੁਝ ਬਰਬਾਦ ਹੋ ਗਿਆ।